ਅੱਜ ਪੰਜਾਬ ਡੇ ਐ ਜੇਪਾ ਚਲੋ ਮੈਂ ਇਹਨੂੰ ਖੁਸ਼ੀ ਕਮਾਂ ਕੀ ਕਮਾਂ ਅੱਜ ਪੰਜਾਬ ਛੋਟਾ ਹੋਇਆ ਸੀ ਇੱਥੇ ਹੁਣ ਬਣਾਇਆ ਦੇਈ ਅੱਜ ਪੰਜਾਬ ਹਰਿਆਣੇ ਨਾਲੋਂ ਅਲੱਗ ਹੋਇਆ ਸੀ ਤੇ ਹੁਣ ਜੇ ਚਲੋ ਉਦੋਂ ਤੋਂ ਵੀ ਲਾ ਲਈਏ ਤਾਂ 60 ਸਾਲ 61 62 ਸਾਲ ਹੋ ਗਏ ਬਾਣਡ ਸੱਲਾਂ ਚ ਕੋਈ ਮੌਕਾ ਨਹੀਂ ਮਿਲਿਆ ਹੁਣ ਇੱਕ ਸਾਲ 'ਚ ਤਿੰਨ ਤਿੰਨ ਮੌਕੇ ਮਿਲ ਰਹੇ ਨੇ ਕਿ ਤਾਂ ਮਤਲਬ ਕਿਤੇ ਨਾ ਕਿਤੇ ਤਾਂ ਕੋਈ ਨਾ ਕੋਈ ਤਾਂ ਫਾਈਨ ਟਿਊਨਿੰਗ ਹੋ ਗਈ ਨਾ ਕਿਤੇ ਨਾ ਕਿਤੇ ਤਾਂ ਕੋਈ ਗੱਡੀ ਲਈ ਤੇ ਚੜ ਗਈ ਨਾ ਐ ਐ ਜਿਹੜਾ ਪਵਨ ਹੈ ਇਹ ਗਵਾਹ ਹੈ ਇਸ ਗੱਲ ਦਾ ਜੇ 56855 ਨੌਕਰੀਆਂ ਮਿਲੀਆਂ ਨੇ ਤਾਂ ਕਟੂ ਕਟ 45000 ਤਾਂ ਇੱਥੋਂ ਹੀ ਐਸੇ ਐਸੇ ਪਵਨ ਜੀ ਦੇ ਗਏ ਨੇ ਜਿਹੜੇ ਲੈਟਰ ਨੇ ਉਹਨਾਂ ਨੇ ਸਪੈਲਾਂ ਵਾਲਿਆਂ ਨੇ ਸੋਚਿਆ ਹੀ ਨਹੀਂ ਕਦੇ ਸਾਡੇ ਬਾਰੇ ਮੈਂ ਵੀ ਤੁਹਾਡੇ ਵਿੱਚ ਹੀ ਆ ਜੇ ਮੈਂ ਆਰਟਿਸਟ ਨਾ ਹੁੰਦਾ ਜਾਂ ਫਿਰ ਉਤੋਂ ਬਾਅਦ ਪੋਲਿਟਿਕਸ ਦੇ ਵਿੱਚ ਇਹਨਾਂ ਦੇ ਵਿਰੁੱਧ ਨਾ ਹਿੰਮਤ ਕਰਦੇ ਮੈਂ ਵੀ ਤੁਹਾਡੇ ਵਾਲੀ ਲਿਸਟ 'ਚ ਹੋਣਾ ਸੀ ਕਿਤੇ ਨਾ ਕਿਤੇ ਬੇਰਜ਼ਗਾਰੀ ਵਾਲੇ ਕਿਸੇ ਦਫ਼ਤਰ 'ਚ ਮੇਰਾ ਵੀ ਨਾਂ ਹੋਣਾ ਸੀ ਸੋ ਮੈਂ ਆਪਣੇ ਆਪ ਨੂੰ ਜਨਤਾ ਮੰਨ ਕੇ ਗੱਲ ਕਰ ਰਿਹਾ ਨਹੀਂ ਪਬਲਿਕ ਮੰਨ ਕੇ ਗੱਲ ਕਰ ਰਿਹਾ ਮੈਂ ਕਿ ਕੀ ਕਰਦੇ ਰਹੇ ਆ ਅਸੀਂ ਸਾਡੇ ਬਜ਼ੁਰਗਾਂ ਨੂੰ ਉਹਨਾਂ ਨੇ ਪੜਾਈਆਂ ਕਰ ਲੀਆਂ ਉਹ ਫਿਰ ਦੇਰੇ ਉਹ ਕਹਿੰਦੇ ਚਲੋ ਆਪਣੇ ਸੁਪਨੇ ਬੱਚਿਆਂ ਵਿੱਚ ਦੀ ਪੂਰੇ ਕਰ ਲੈਣੇ ਆ ਉਹ ਨਹੀਂ ਹੋਣ ਦਿੰਦੇ ਲਓ ਜੀ ਨੇ ਪੈਸੇ ਲਓ ਜੀ ਟੱਚੀ ਦਿਓ ਜੀ ਪਰ ਕਰਕੇ ਕਿੱਥੋਂ ਲਈ ਉਹ ਉਹ ਉਹਨਾਂ ਘਰਾਂ ਦੀ ਹਾਲਤ ਨੂੰ ਸੁਧਾਰਨ ਵਾਸਤੇ ਤਾਂ ਪੜੇ ਸੀ ਦਿਨ ਰਾਤ ਸਵੇਰੇ 3 ਵਜੇ ਦਾ అలਾਰਮ ਲਾ ਕੇ 24 24 ਘੰਟੇ ਡਿਊਟੀਆਂ ਵੀ ਕੀਤੀਆਂ ਕਿ ਹਾਂ ਕੁਝ ਬਣ ਜੂਗਾ ਕੁਝ ਐਕਸਪੀਰੀਅੰਸ ਹੋ ਜੂਗਾ ਜਾਂ ਕਿਤੇ ਪਰ ਉਹਨਾਂ ਨੂੰ ਉਹ ਉਹਨਾਂ ਦੇ ਤਰਸ ਨਹੀਂ ਖਾਦਾ ਪੱਥਰ ਦਿਲ ਹੋ ਗਏ ਆਪਣੇ ਘੱਪਰਾਂ ਦਾ ਬਿਲਕੁਲ ਸਹੀ ਕਰ ਲੈ ਕਿਸੇ ਲੀਡਰ ਦਾ ਬੱਚਾ ਬੇਜ਼ੁਕਾਰ ਦੇਖਿਆ ਵੀ ਉਹ ਵੀ ਉਹ ਵੀ ਕਿਸੇ ਬੀਟਿੰਗ ਲਿਸਟ ਚ ਲੱਗਿਆ ਹੋਇਆ ਕਿਤੇ ਨਾ ਥੋੜਾ ਜਿਹਾ ਵੀ ਮਤਲਬ ਕਿਤੇ ਸਰਕਾਰ ਚ ਹੱਥ ਪੈ ਜੇ ਚਲੋ ਜੀ ਪਹਿਲਾਂ ਤਾਂ ਆਪਣੇ ਟੱਬਰਾਂ ਨੂੰ ਸੈੱਟ ਕਰੋ ਪੀੜ੍ਹੀਆਂ ਨੂੰ ਸੈੱਟ ਕਰ ਦਿਓ ਹੌਲੀ ਹੌਲੀ ਫਿਰ ਪਬਲਿਕ ਜਿਹੜੀ ਹੈ ਉਹਨੇ ਸੋਚਿਆ ਯਾਰ ਇਹ ਤਾਂ ਗਲਤ ਹੋ ਰਿਹਾ ਤੇ ਤੇ ਜਦੋਂ ਅਸੀਂ ਟਰਾਈ ਕੀਤਾ ਸਾਡੇ ਵਰਗਿਆਂ ਨੇ ਕਿ ਚਲੋ ਯਾਰ ਕੁਝ ਕਰੀਏ ਥੋੜਾ ਜਿਹਾ ਸਾਹਮਣਾ ਕਰੀਏ ਇਹਨਾਂ ਦਾ ਗਾਲਾਂ ਕੱਢ ਲੈਣਗੇ ਹੋਰ ਕੀ ਕਰ ਲੈਣਗੇ ਆਲੋਚਨਾ ਕਰ ਲੈਣਗੇ ਚੱਲਾਂਗੇ ਉਹ ਵੈਸੇ ਵੀ ਤਾਂ ਜਲਾਲਤ ਹੀ ਚਲਦੇ ਆ ਇਹ ਕੱਢ ਲੈਣਗੇ ਗਾਲਾਂ ਤਾਂ ਉਹ ਜਿੱਤ ਕੇ ਜਿੱਤ ਕੇ ਬਹਿ ਗਏ ਤਾਂ ਹੁਣ ਕੱਢਦੇ ਨਹੀਂ ਗਾਲਾਂ ਕੱਢਦੇ ਨੇ ਨਾ ਸਭ ਤੋਂ ਵੱਧ ਗਾਲਾਂ ਮੈਨੂੰ ਦਿੰਦੇ ਇਹ ਕਿੱਥੋਂ ਆ ਗਿਆ ਇਹ ਗਲਤ ਗੱਲ ਹੈ ਤਾਂ ਨਹੀਂ ਨਹੀਂ ਆਇਆ ਥੋੜੀ ਹੁੰਦਾ ਹੁੰਦਾ ਹੈ ਅੱਛਾ ਤੁਹਾਨੂੰ ਹੁਣ ਮੈਨੂੰ ਚਾਹ ਹੁੰਦਾ ਇਸ ਗੱਲ ਦਾ ਮੈਨੂੰ ਆਪਣੇ ਆਪ ਨੂੰ ਚਾਹ ਤੁਹਾਨੂੰ ਤਾਂ ਹੋਊਗੀ ਕਿ ਅਰ ਮੈਂ ਬੱਚਿਆਂ ਨੂੰ ਮਿਲ ਕੇ ਆਵਾਂ ਗੱਲ ਕਰੀ ਉਹਨਾਂ ਨਾਲ ਉਹਨਾਂ ਨੂੰ ਨਿਯੁਕਤੀ ਪੱਤਰ ਦੇਈਏ ਇਸ ਗੱਲ ਤੇ ਵੀ ਇਤਰਾਜ਼ ਕਰਦੇ ਆ ਲੋਕ ਕਹਿੰਦੇ ਹੁਣ ਕਲਰਕਾਂ ਨੂੰ ਜੋ ਜੋ ਮੈਡੀਕਲ ਅਫਸਰ ਨੂੰ ਜੋ ਹੈਲਥ ਵਰਕਰਾਂ ਨੂੰ ਮੁੱਖ ਮੰਤਰੀ ਥੋੜੀ ਦੇ ਦਿੰਦਾ ਹੁੰਦਾ ਹੈ ਉਹ ਨਿਯੁਕਤੀ ਪੱਤਰ ਲੈ ਤੁਹਾਨੂੰ ਤਾਂ ਸਮਝ ਨਹੀਂ ਆਕਣੀ ਇਹ ਇੱਥੇ ਹੀ ਪਤਾ ਲੱਗਦਾ ਇਹਨਾਂ ਦੀ ਮਾਨਸਿਕਤਾ ਦਾ ਮੈਂ ਕਿਹਦਾ ਜਾਊਂਗਾ ਜਾਂ ਕਰ ਲੋਕੀ ਕਰਨਗੇ ਇਹ ਮਤਲਬ ਇਹ ਕਹਿੰਦੇ ਮੁੱਖ ਮੰਤਰੀ ਤਾਂ ਬਸ ਵੱਡੇ ਕੰਮ ਕਰੇ ਉਦੋਂ ਤਾਂ ਉਹ ਤਾਂ ਮਤਲਬ ਜੇ ਮੁੱਖ ਮੰਤਰੀ ਨੂੰ ਕੋਈ ਗਾਲਾਂ ਕੱਢ ਜੇ ਨੋ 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 ਮੁੱਖ ਮੰਤਰੀ ਨਹੀਂ ਗਾਲਾਂ ਕੱਢ ਸਕਦਾ ਕਿਉਂਕਿ ਉਹ ਤਾਂ ਬਹੁਤ ਵੱਡੇ ਉਹਦੇ ਦੇ ਬਟੇ ਉਹ ਵੱਡੇ ਉਹਦੇ ਦੇ ਗਾਲਾਂ ਗਾਲਾਂ ਕਾਣ ਨੂੰ ਬੈਠੇ ਜਵਾਬੀ ਤਾਂ ਦੇਣਾ ਚਾਹੀਦਾ ਨਾ ਮੁਰੋਂ ਹੁਣ ਜਦੋਂ ਮੈਂ ਇੱਕ ਦੇ ਚਾਰ ਜਵਾਬ ਦੇਣਾ ਹੁਣ ਬੋਲਣੋਂ ਹਟ ਜਾ ਫਿਰ ਕਹਿੰਦੇ ਯਾਰ ਤਾ ਗਲਤ ਕਰਦਾ ਐ ਨਹੀਂ ਕਰਨਾ ਚਾਹੀਦਾ ਮੁੱਖ ਮੰਤਰੀ ਨੂੰ ਪਤਾ ਨਹੀਂ ਕੀ ਹਉਆ ਬਣਾਤਾ ਇਹਨਾਂ ਨੇ ਮੁੱਖ ਮੰਤਰੀ ਨੂੰ ਸੋ ਇਹ ਹੈ ਆਮ ਜਨਤਾ ਨੂੰ ਕੱਕਰੀ ਸਮਝੇ ਸਾਡੇ ਐਮ.ਐਲ.ਏ ਨੂੰ ਕਹਿੰਦੇ ਕਿਹੋ ਜਿਹਾ ਮਟੀਰੀਅਲ ਆ ਗਿਆ ਦੱਸੋ ਜਮੂਰੇ 92 ਜਮੂਰੇ ਕਹਿੰਦੇ ਸਾਨੂੰ ਜਦੋਂ ਜਵਾਬ ਦਿੰਨੇ ਆ ਮੂਰ ਅੱਗਿਓ ਕਿ ਭਾਈ ਸਾਡੇ ਬਾਪੂ ਸਮਗਲੇਂ ਨਹੀਂ ਕਰਦੇ ਸੀ ਅਸੀਂ ਤਾਂ ਪਿੱਛੇ ਰਹਿ ਗਏ ਸੀ ਤੁਹਾਡੇ ਬਾਪੂ ਸੋਨੇ ਦੇ ਬਿਸਕੁਟਾਂ ਨਹੀਂ ਸਮਗਲੇਂ ਕਰਦੇ ਸੀ ਸਾਡੀਆਂ ਮਾਮਾ ਆਟੇ ਦੇ ਬਿਸਕੁਟ ਬਣਾਉਂਦੇ ਸੀ ਦੁਆੜੀ ਵੇਲੇ ਐਨਾ ਕ ਫਰਕ ਰਹਿ ਗਿਆ ਫਿਰ ਬੋਲਦੇ ਨਹੀਂ ਤੁਸੀਂ ਤਾਂ ਕਾਊਂਟਰ ਕਰੇ ਤੋਂ ਹੀ ਇਹ ਹਟਣਗੇ अदर वाइज ਨਹੀਂ ਹਟਗੇ अदर वाइज ਤਾਂ ਇਹਨਾਂ ਆਪਸ ਦੇ ਵਿੱਚ ਸਮਝੋਤੇ ਹੋਏ ਹੋਏ ਨੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਬਸ ਆ ਚਲੀ ਜਾਂਦਾ ਸੋ ਆਮ ਘਰਾਂ ਦੇ ਤਿਆਂ ਪੁੱਤਾਂ ਨੂੰ ਤਾਂ ਇਹਨਾਂ ਨੇ ਬਸ ਕਿਸਮਤ ਤੇ ਛੱਡਿਆ ਹੋਇਆ ਕਿ ਮਰੋ ਖਾਪੋ ਜਿੱਧਰ ਮਰਜੀ ਜਾਓ ਕੋਈ ਤੁਹਾਨੂੰ ਨੌਕਰੀ ਨਹੀਂ ਮਿਲੂਗੀ ਕੋਈ ਤੁਹਾਨੂੰ ਕੋਈ ਗਾਈਡੈਂਸ ਨਹੀਂ ਮਿਲੂਗੀ ਕੋਈ ਕਾਲਜ ਨਹੀਂ ਬਣਾਵਾਂਗੇ ਅਸੀਂ ਕੋਈ ਸਕੂਲ ਨਹੀਂ ਬਣਾਉਣਾ ਅਸੀਂ ਪ੍ਰਾਈਵੇਟ ਸਕੂਲਾਂ ਦੀ ਫੀਸਾਂ ਨਹੀਂ ਭਰੀਆਂ ਜਾਂਦੀਆਂ ਕੀ ਕਰੀਏ